ਆ ਗਈ ਤੁਹਾਨੂੰ ਆਪਣੀ ਧੀ ਦੀ ਯਾਦ? ਬੈਠੋ ਨਾ, ਬਰਾਬਰ ਦੀ ਧੀ ਆ ਤਾਂ ਹੀ ਕਹਿ ਰਹੀ ਆ, ਸਾਡੇ ਮੋਢਿਆਂ ਤੇ ਕਿਉਂ ਬੋਝ ਪਾ ਰਹੇ ਹੋ? ਲੈ ਜਾਓ ਆਪਣੀ ਧੀ ਨੂੰ। ਹਾਂ, ਜੇ ਮੁੰਡਾ ਹੁੰਦਾ ਅਸੀਂ ਕੁਝ ਸੋਚ ਵੀ ਲੈਂਦੇ, ਪਰ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ ਰੱਖ ਕੇ ਅਸੀਂ ਕੀ ਕਰਾਂਗੇ?
ਭੈਣ ਜੀ, ਇਹਦਾ ਕੀ ਮਤਲਬ?
ਰੱਬਾ, ਕਿਸੇ ਧੀ ਨੂੰ ਇੰਨਾ ਮਜਬੂਰ ਨਾ ਕਰੀ ਕਿ ਉਹਦੀਆਂ ਅੱਖਾਂ ਸਾਹਮਣੇ ਉਹਦੇ ਮਾਪਿਆਂ ਨੂੰ ਜਲੀਲ ਕੀਤਾ ਜਾਵੇ ਤੇ ਉਹ ਕੁਝ ਨਾ ਕਰ ਸਕੇ।
ਕੋਈ ਨਾ ਭਾਬੀਏ, ਤੂੰ ਮੇਰੇ ਭਰਾ ਅੱਗੇ ਮੈਨੂੰ ਬੁਰਾ ਬਣਾਉਣੀ ਆ ਨਾ, ਹੁਣ ਦੇਖੀ ਮੈਂ ਕੀ ਕਰਦੀ। ਜੇ ਤੈਨੂੰ ਵੀ ਇਸ ਘਰੋਂ ਨਾ ਨਾ ਕੱਢਿਆ ਤਾਂ ਮੈਨੂੰ ਵੀ ਆਪਣੀ ਨਨਾਣ ਨਾ ਆਖੀ।
ਕੀ ਗੱਲ, ਕੱਲੀ ਕੀ ਬੋਲੀ ਜਾਨੀ ਆ?
ਕੁਝ ਨਹੀਂ ਮੰਮੀ, ਆ ਤੁਹਾਡੀ ਛੋਟੀ ਨੂੰਹ ਨੂੰ ਘਰੋਂ ਕੱਢਣ ਦੀ ਸੋਚਦੀ ਆ।
ਸੋਚ ਸੋਚ, ਉਹ ਤਾਂ ਮੇਰੀਆਂ ਅੱਖਾਂ 'ਚ ਵੀ ਰੜਕਦੀ ਆ।
ਮੰਮੀ, ਜਿਸ ਦਿਨ ਦਾ ਵੀਰੇ ਨੇ ਉਹਦੇ ਕਰਕੇ ਮੇਰੇ ਤੇ ਹੱਥ ਚੱਕਿਆ ਨਾ, ਉਸ ਦਿਨ ਦੀ ਤਾਂ ਉਹ ਮੈਨੂੰ ਜ਼ਹਿਰ ਤੋਂ ਵੀ ਕੌੜੀ ਲੱਗਦੀ ਆ।
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਇਹਨੂੰ ਤਾਂ ਨਾ ਮੈਂ ਹੁਣ ਦਿਨੇ ਤਾਰੇ ਦਿਖਾਉਂਗੀ। ਨਾਲੇ ਨਾ ਹੁਣ ਤੂੰ ਆਪਣੀਆਂ ਅੱਖਾਂ ਨਾਲ ਹੀ ਦੇਖ ਲਈ, ਇਹਦੇ ਮਾਪੇ ਤਾਂ ਇਹਨੂੰ ਲੈ ਕੇ ਨਹੀਂ ਨਾ ਗਏ ਹੈਗੇ, ਤੇ ਮੈਂ ਇਹਨੂੰ ਇੱਥੇ ਰਹਿਣ ਨਹੀਂ ਦੇਣਾ।
ਨਾ ਮੰਮੀ, ਜੇ ਨਹੀਂ ਰੱਖਣੀ ਨਾ, ਫਿਰ ਮੇਰੀ ਤੁਸੀਂ ਇੱਕ ਗੱਲ ਸੁਣੋ।
ਨਾ ਭਲਾ ਤੇਰੀ ਇਸ ਗੱਲ ਤੋਂ ਉਹਨੂੰ ਘਰੋਂ ਕੱਢਣ ਦਾ ਕੀ ਮਤਲਬ?
ਮੰਮੀ, ਤੁਸੀਂ ਮੇਰੀ ਗੱਲ ਮੰਨ ਕੇ ਤਾਂ ਦੇਖੋ, ਫਿਰ ਆਪਾਂ ਨੂੰ ਇਹਨੂੰ ਘਰੋਂ ਕੱਢਣ ਤੋਂ ਕੋਈ ਨਹੀਂ ਰੋਕ ਸਕਦਾ।
ਕੀ ਗੱਲ ਸਰਦਾਰ ਜੀ, ਬੜੇ ਉਦਾਸ ਜੇ ਬੈਠੇ ਹੋ?
ਬਬਲੀ ਯਾਰ, ਤੈਨੂੰ ਕੀ ਦੱਸਾਂ, ਅੱਜ ਜੋ ਮੰਮੀ ਨੇ ਮਨਦੀਪ ਦੇ ਮਾਪਿਓ ਨਾਲ ਸਲੂਕ ਕੀਤਾ ਨਾ, ਮੈਂ ਤਾਂ ਆਪਣੀਆਂ ਨਜ਼ਰਾਂ 'ਚੋਂ ਆਪ ਹੀ ਗਿਰ ਗਿਆ। ਜੇ ਮੇਰਾ ਭਰਾ ਇਸ ਦੁਨੀਆ ਤੋਂ ਚਲਾ ਗਿਆ, ਉਹਦੇ 'ਚ ਮਨਦੀਪ ਤੇ ਜੰਨਤ ਦਾ ਕੀ ਕਸੂਰ ਆ, ਜਿਹੜਾ ਮੰਮੀ ਉਹਦੇ ਮਾਪਿਓ ਨੂੰ ਤੇ ਉਹਨੂੰ ਇੰਨਾ ਬਾਰ-ਬਾਰ ਆ ਕੇ ਸੁਣਾਈ ਜਾਂਦੇ ਆ?
ਗੋਲਡੀ, ਤੁਹਾਨੂੰ ਮੰਮੀ ਦੇ ਸੁਭਾਅ ਦਾ ਤਾਂ ਪਤਾ ਹੀ ਆ, ਆਇਆ ਗਿਆ ਵੀ ਨਹੀਂ ਵੇਖਦੇ ਬੋਲਣ ਲੱਗਿਆ।
ਉਹ ਬਬਲੀ, ਮੰਮੀ ਦੇ ਸੁਭਾਅ ਤੋਂ ਕੀ ਲੈਣਾ ਦੇਣਾ ਆ? ਅੱਜ ਨਾ ਮਨਦੀਪ ਦੇ ਮਾਪਿਓ ਦੀਆਂ ਅੱਖਾਂ 'ਚ ਮੈਂ ਉਹ ਚੀਜ਼ ਦੇਖੀ ਵੀ ਜੋ ਇੱਕ ਮਾਂ-ਬਾਪ ਦੀਆਂ ਅੱਖਾਂ 'ਚ ਨਹੀਂ ਹੋਣਾ ਚਾਹੀਦਾ ਸੀ। ਅੱਜ ਉਹਨਾਂ ਦਾ ਦਿਲ ਰੋ ਰਿਹਾ ਸੀ ਮੰਮੀ ਦੀਆਂ ਗੱਲਾਂ ਸੁਣ ਕੇ।
ਸਰਦਾਰ ਜੀ, ਤੁਸੀਂ ਆਪਣੇ ਮਨ ਤੇ ਬੋਝ ਨਾ ਪਾਓ, ਜੋ ਹੋਣਾ ਸੀ ਹੋ ਗਿਆ।
ਚੱਲ ਮੈਂ ਤਾਂ ਆਪਣੇ ਮਨ ਤੇ ਕੀ ਬੋਝ ਪਾਣਾ, ਤੂੰ ਮਨਦੀਪ ਨੂੰ ਦੇਖ, ਉਹਨੇ ਗੱਲ ਦਿਲ ਤੇ ਲਾ ਲਈ ਹੋਣੀ ਆ, ਉਹਨੂੰ ਸਾਂਭ ਲਾ ਜਾ ਕੇ।
ਚਲ ਮੈਂ ਦੇਖਦੀ ਹਾਂ ਫਿਰ।
ਪਤਾ ਨਹੀਂ ਸਰਦਾਰ ਜੀ ਨੂੰ ਤਾਂ ਨਾ ਮਨਦੀਪ ਤੇ ਉਹਦੀ ਧੀ ਦਾ ਹੀ ਦੁੱਖ ਆਈ ਜਾਂਦਾ ਵਾ। ਨਾ ਮਨਦੀਪ, ਹੁਣ ਤੂੰ ਮੂੰਹ ਸਿੱਟੀ ਬੈਠੀ ਆ ਇੱਧਰ। ਤੈਨੂੰ ਕਿੰਨੀ ਵਾਰੀ ਕਿਹਾ ਵੀ ਹੌਸਲਾ ਕਰ, ਜੇ ਤੂੰ ਹੀ ਹੌਸਲਾ ਢਾਏਂਗੀ ਤੇ ਤੇਰੀ ਧੀ ਦਾ ਕੀ ਬਣੂਗਾ?
ਦੀਦੀ, ਕਿਵੇਂ ਹੌਸਲਾ ਕਰਾਂ? ਮੈਨੂੰ ਤਾਂ ਘਰਦਿਆਂ ਦੇ ਤਾਨੇ ਨੇ ਹੀ ਤੋੜਤਾ।
ਜੋਤ ਵੀਰੇ, ਜੋਤ ਵੀਰੇ, ਤੁਸੀਂ ਮੇਰੇ ਨਾਲ ਚੱਲੋਗੇ?
ਨਾ ਕੀ ਕੀਤਾ? ਤੈਨੂੰ ਨਹੀਂ ਪਤਾ ਮੈਂ ਰੋਟੀ ਖਾਂਦਾ ਪਿਆ ਸੀਗਾ?
ਵੀਰੇ, ਗਲਤੀ ਨਾਲ ਗਿਰਿਆ ਸੀ।
ਨਾ ਤੁਸੀਂ ਨਾ ਖਾਣ ਦਿਓ ਮੁੰਡੇ ਨੂੰ ਰੋਟੀ। ਅੰਨੀ ਹੋਈ ਆ ਤੂੰ? ਦਿਸਦਾ ਨਹੀਂਗਾ ਤੈਨੂੰ? ਪਾਣੀ ਡੋਲ ਕੇ ਰੱਖਤਾ ਥੱਲੇ ਸਾਰਾ।
ਇੱਕ ਤਾਂ ਨਾ ਇਹਨਾਂ ਮਾਵਾਂ ਧੀਆਂ ਨੇ ਸਾਰਿਆਂ ਦੀ ਰੋਟੀ ਹਰਾਮ ਕੀਤੀ ਹੋਈ ਆ।
ਨਾ ਜੋਤ, ਕੀ ਗੱਲ ਹੋ ਗਈ? ਕਿਉਂ ਇੰਨਾ ਰੌਲਾ ਪਾਇਆ?
ਨੀ ਆਹ ਜੰਨਤ ਮੇਰੇ ਪੋਤੇ ਨੂੰ ਚੱਜ ਨਾਲ ਰੋਟੀ ਵੀ ਖਾਣ ਨਹੀਂ ਦਿੰਦੀ ਹੈਗੀ। ਇਹਨਾਂ ਮਾਵਾਂ ਧੀਆਂ ਨੇ ਨਾ ਜੀਣਾ ਹਰਾਮ ਕਰ ਰੱਖਿਆ ਵਾ।
ਜੰਨਤ, ਆ ਕੀ ਕੀਤਾ ਪੁੱਤ?
ਨਾ ਭਾਬੀ, ਤੂੰ ਕੀ ਪੁੱਛਦੀ ਆ? ਤੂੰ ਹੀ ਤਾਂ ਸਿਖਾਇਆ ਇਹਨੂੰ। ਨਾਲੇ ਤੁਹਾਡੇ ਦੋਨਾਂ ਮਾਵਾਂ ਧੀਆਂ ਤੋਂ ਤਾਂ ਜੋਤ ਜਰਿਆ ਨਹੀਂ ਜਾਂਦਾ।
ਨਾ ਜੋਤੀ, ਮੈਂ ਕਿਉਂ ਫਰਕ ਕਰੂੰਗੀ ਦੋਨਾਂ ਬੱਚਿਆਂ ਵਿੱਚ? ਜੋਤ ਤੇ ਜੰਨਤ ਮੇਰੇ ਲਈ ਦੋਨੇ ਇੱਕੋ ਬਰਾਬਰ ਨੇ।
ਫਰਕ ਫਰਕ ਤਾਂ ਤੂੰ ਕਰਦੀ ਆ। ਤੇਰੀ ਧੀ ਨੂੰ ਕੋਈ ਪੁੱਛਦਾ ਨਹੀਂਗਾ ਨਾ, ਤਾਂ ਤੂੰ ਸਾਡੇ ਜੋਤ ਤੋਂ ਮੱਚਦੀ ਆ, ਮੱਚਦੀ।
ਉਹ ਮੰਮੀ, ਬੱਸ ਵੀ ਕਰੋ ਹੁਣ, ਕਿਉਂ ਐਵੇਂ ਬੋਲੀ ਜਾਂਦੇ ਉਹਨੂੰ? ਜੰਨਤ, ਤੂੰ ਆ।